ਤੇ ਖਰਾ ਸੋਨਾ ਕਹਿੰਦੇ ਆ ਕਿ ਕਦੇ ਵੀ ਗਹਿਣਾ ਨਹੀਂ ਬਣਦਾ, ਉਹਦੇ 'ਚ ਥੋੜ੍ਹੀ ਜਿਹੀ ਖੋਟ ਪਾਉਣੀ ਪੈਂਦੀ ਆ। ਕਿਤਾਬਾਂ ਆਪ ਚਾਹੇ ਚੁੱਪ ਰਹਿੰਦੀਆਂ, ਪਰ ਜਦੋਂ ਇਹਨਾਂ ਨੂੰ ਖੋਲ੍ਹਦੇ ਨਾ ਤੁਸੀਂ, ਇਹ ਤੁਹਾਨੂੰ ਬੋਲਣਾ ਸਿਖਾ ਦਿੰਦੀਆਂ। ਇਕੱਲੇ ਰਹਿ ਗਏ ਪੰਛੀ ਦੀ ਗੱਲ ਕਰਾਂ, ਜਿਹਦਾ ਇੱਕ ਸਾਥੀ ਕਿਸੇ ਸਾਡੀ ਗਲੇਲ ਨੇ ਫੁੰਡ ਘੱਤਿਆ। ਔਰ ਜਿਹੜੇ ਬੱਚੇ ਨਹੀਂ ਪੜ੍ਹਦੇ, ਉਹਨਾਂ ਨੂੰ ਮੈਂ ਇਹੋ ਹੀ ਕਹੂੰਗਾ ਕਿ ਪੜ੍ਹਾਈ ਦੀਆਂ ਜੜ੍ਹਾਂ ਤੇ ਥੋੜ੍ਹੀਆਂ ਜਿਹੀਆਂ ਕੌੜੀਆਂ ਹੁੰਦੀਆਂ, ਪਰ ਇਹਦਾ ਫਲ ਬੜਾ ਮਿੱਠਾ ਹੁੰਦਾ। ਵਕਤ ਨੂੰ ਗਵਾਓ ਨਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤਪੁਰ ਦਾ ਪੰਨੂ ਔਰ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ। ਜਦੋਂ ਦਾ ਅਸੀਂ ਇਕੱਲੇ ਬੈਠੇ ਹੋਈਏ ਨਾ, ਤੇ ਕਿਸੇ ਪੁਰਾਣੀਆਂ ਯਾਦਾਂ ਨੂੰ, ਕਿਸੇ ਯਾਰਾਂ ਦੋਸਤਾਂ ਨੂੰ ਯਾਦ ਕਰਕੇ ਜਾਂ ਆਪਣੇ ਬੀਤੇ ਲਮਹਿਆਂ ਨੂੰ ਯਾਦ ਕਰਕੇ, ਆਪਣੇ ਅਤੀਤ ਨੂੰ ਯਾਦ ਕਰਕੇ ਅਸੀਂ ਜਦੋਂ ਮੁਸਕਰਾ ਪੈਂਦੇ ਹਾਂ ਨਾ, ਤੇ ਜਿਸ ਤਰ੍ਹਾਂ ਖਰਾ ਸੋਨਾ ਹੁੰਦਾ ਨਾ, ਇਹ ਸਾਡੀ ਮੁਸਕਰਾਹਟ ਵੀ ਇਹ ਖਰਾ ਸੋਨਾ ਹੀ ਹੁੰਦੀ ਹੈ। ਤੇ ਖਰਾ ਸੋਨਾ ਕਹਿੰਦੇ ਆ ਕਿ ਕਦੇ ਵੀ ਗਹਿਣਾ ਨਹੀਂ ਬਣਦਾ, ਉਹਦੇ 'ਚ ਥੋੜ੍ਹੀ ਜਿਹੀ ਖੋਟ ਪਾਉਣੀ ਪੈਂਦੀ ਆ। ਚਲੋ ਜ਼ਿੰਦਗੀ ਆ, ਉਹਦੇ ਵਿੱਚ ਥੋੜ੍ਹੇ ਜਿਹੇ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਆ, ਪਰ ਜਿਹੜੀ ਮੁਸਕਰਾਹਟ ਆ, ਫੁੱਲਾਂ ਵਰਗੀ ਮੁਸਕਰਾਹਟ, ਉਹ ਸਾਡੀ ਆਪਣੀ ਮੁਸਕਰਾਹਟ ਆ ਔਰ ਸਾਡੇ ਇਕੱਲਿਆਂ ਦੀ ਮੁਸਕਰਾਹਟ ਆ। ਵਾਰਿਸ ਸ਼ਾਹ ਹੁਣਾਂ ਦੀ ਜਦੋਂ ਹੀਰ ਨੂੰ ਪੜ੍ਹਦੇ ਆ ਤੇ ਉਹਦੇ 'ਚ ਲਿਖਦੇ ਵਾਰਿਸ ਸ਼ਾਹ ਵੀ ਭਾਵੇਂ ਆਪਣਾ ਹੀ ਗੁੜ ਖਾਈਏ, ਪਰ ਖਾਈਏ ਜ਼ਮਾਨੇ ਤੋਂ ਚੋਰੀ ਆਪਣੀ ਬੁੱਕਲ 'ਚ। ਉਹ ਵੀ ਨਹੀਂ ਕਿਸੇ ਨੂੰ ਪਤਾ ਲੱਗਣਾ ਚਾਹੀਦਾ ਵੀ ਤੁਹਾਡੇ ਕੋਲ ਗੁੜ ਹੈਗਾ ਤੇ ਤੁਸੀਂ ਆਪਣਾ ਖਾਣ ਡਏ ਜੇ। ਤੁਹਾਡੇ ਕੋਲ ਤੁਹਾਡਾ ਖੁਸ਼ੀ ਹੈਗੀ ਆ ਤੇ ਉਹਨੂੰ ਛੁਪਾ ਲਓ, ਉਹਨੂੰ ਨਜ਼ਰ ਨਾ ਲੱਗੇ, ਉਹਨੂੰ ਆਪਣੀ ਇਕੱਲਿਆਂ ਬਹਿ ਕੇ ਮਾਣੋ। ਔਰ ਜੋ ਇਕੱਲੇ ਬਹਿ ਕੇ ਤੁਸੀਂ ਹੱਸਦੇ ਜੇ, ਜਿਹੜੀ ਸਾਨੂੰ ਰਿਸ਼ੀ ਮੁਨੀ ਧਿਆਨ ਦੀ ਵਿਧੀ ਦਿੰਦੇ ਆ, ਉਹ ਵੀ ਇਕੱਲਿਆਂ ਬਹਿ ਕੇ ਮੁਸਕਰਾਉਣ ਵਰਗੀ ਆ। ਔਰ ਜਦੋਂ ਅਸੀਂ ਹੱਸਦੇ ਜੇ, ਫਿਰ ਤੁਸੀਂ ਫੁੱਲ ਦੀ ਮਹਿਕ ਵਰਗੇ ਜੇ, ਹਿਰਨ ਦੀ ਕਸਤੂਰੀ ਵਰਗੇ ਜੇ, ਫੁੱਲਾਂ ਦੀ ਖੁਸ਼ਬੂ ਵਰਗੇ ਜੇ, ਔਰ ਬੱਚੇ ਦੀ ਆਵਾਜ਼ ਵਰਗੇ ਜੇ, ਉਹਦੀ ਕਿਲਕਾਰੀ ਵਰਗੇ ਜੇ। ਔਰ ਇਹ ਜਿਹੜੀ ਹਾਸੀ ਆ, ਇਹ ਤੋਂ ਪਵਿੱਤਰ ਕੁਝ ਵੀ ਨਹੀਂ ਗਾ। ਬਾਬਾ ਸਾਹਿਬ ਡਾਕਟਰ ਭੀਮ ਰਾਓ, ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ, ਉਹ ਕਹਿੰਦੇ ਆ ਕਿ ਐਜੂਕੇਸ਼ਨ ਜਿਹੜੀ ਸਿੱਖਿਆ ਵਾ, ਪੜ੍ਹਾਈ ਆ, ਇਹ ਸਾਡਾ ਪਹਿਲਾ ਹੱਕ ਆ। ਔਰ ਜਿਹੜਾ ਬੰਦਾ ਪੜ੍ਹਿਆ ਨਹੀਂ, ਉਹ ਸਮਝ ਲਓ ਵੀ ਬਹੁਤ ਕੁਝ ਗਵਾ ਦਿੰਦਾ ਇਸ ਧਰਤੀ ਦੇ ਉੱਤੇ। ਇਹ ਕਰਕੇ ਸਾਨੂੰ ਪੜ੍ਹਨ ਦਾ ਜ਼ਰੂਰ ਅਹਿਦ ਕਰਨਾ ਚਾਹੀਦਾ, ਤਹੱਈਆ ਕਰਨਾ ਚਾਹੀਦਾ। ਔਰ ਜਿਹੜੇ ਬੱਚੇ ਨਹੀਂ ਪੜ੍ਹਦੇ, ਉਹਨਾਂ ਨੂੰ ਮੈਂ ਇਹੋ ਹੀ ਕਹੂੰਗਾ ਕਿ ਪੜ੍ਹਾਈ ਦੀਆਂ ਜੜ੍ਹਾਂ ਤੇ ਥੋੜ੍ਹੀਆਂ ਜਿਹੀਆਂ ਕੌੜੀਆਂ ਹੁੰਦੀਆਂ, ਪਰ ਇਹਦਾ ਫਲ ਬੜਾ ਮਿੱਠਾ ਹੁੰਦਾ। ਵਕਤ ਨੂੰ ਗਵਾਓ ਨਾ, ਕੋਈ ਹੁਨਰ ਸਿੱਖੋ ਤੇ ਪੜ੍ਹੋ ਜ਼ਰੂਰ, ਕਿਉਂਕਿ ਜਿਹੜਾ ਹੁਨਰ ਆ ਉਹ ਤੁਹਾਨੂੰ ਜ਼ਿੰਦਗੀ ਭਰ ਰੋਟੀ ਦਊਗਾ। ਔਰ ਡਾਕਟਰ ਸਾਹਿਬ ਦੇ ਹੀ ਸ਼ਬਦ ਨੇ ਡਾਕਟਰ ਭੀਮ ਰਾਓ ਜੀ ਦੇ ਕਿ ਕਿਤਾਬਾਂ ਆਪ ਚਾਹੇ ਚੁੱਪ ਰਹਿੰਦੀਆਂ, ਪਰ ਜਦੋਂ ਇਹਨਾਂ ਨੂੰ ਖੋਲ੍ਹਦੇ ਨਾ ਤੁਸੀਂ, ਇਹ ਤੁਹਾਨੂੰ ਬੋਲਣਾ ਸਿਖਾ ਦਿੰਦੀਆਂ। ਔਰ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰ ਰਿਹਾ, ਇਹ ਮੇਰੀਆਂ ਗੱਲਾਂ ਸਾਰੀਆਂ ਜਿਹੜੀਆਂ ਇਹ ਜ਼ੁਬਾਨ ਮੈਨੂੰ ਕਿਤਾਬਾਂ ਨੇ ਦਿੱਤੀ। ਕਿਤਾਬਾਂ ਮੇਰੇ ਅੰਗ ਸੰਗ ਰਹਿੰਦੀਆਂ ਔਰ ਕਿਤਾਬਾਂ ਨੇ ਮੈਨੂੰ ਦੱਸਿਆ ਕਿ ਮੈਂ ਤੁਹਾਡੇ ਨਾਲ ਰਾਬਤਾ ਕਿਸ ਤਰ੍ਹਾਂ ਕਰਨਾ ਔਰ ਤੁਹਾਡੇ ਨਾਲ ਗੱਲਬਾਤ ਕਿਸ ਤਰ੍ਹਾਂ ਕਰਨੀ। ਔਰ ਜਿੱਥੇ ਵੀ ਮੈਨੂੰ ਮੇਰਾ ਯੂਟਿਊਬ ਚੈਨਲ ਵੇਖਣ ਵਾਲੇ ਨੌਜਵਾਨ ਬੱਚੇ ਆ, ਬੇਟੇ ਆ, ਬੇਟੀਆਂ ਵਾ, ਮੇਰਾ ਸਾਰਿਆਂ ਨੂੰ ਸੰਦੇਸ਼ ਆ, ਇਹ ਚੈਨਲ ਸਿਰਫ ਮੈਂ ਇਸ ਇਸੇ ਕਰਕੇ ਬਣਾਇਆ ਕਿ ਮੈਂ ਆਪਦੇ ਦਿਲ ਦੇ ਜਜ਼ਬਾਤਾਂ ਦੀ, ਦਿਲ ਦੇ ਅਹਿਸਾਸਾਂ ਦੀ ਤੁਹਾਡੇ ਨਾਲ ਸਾਂਝ ਪਾ ਸਕਾਂ, ਆਪਣੀਆਂ ਕਵਿਤਾਵਾਂ ਦੀ ਗੱਲ ਕਰ ਸਕਾਂ, ਆਪਣੇ ਦਿਲ ਦੀ ਗੱਲ ਕਰ ਸਕਾਂ, ਆਪਣੀਆਂ ਲਿਖਤਾਂ ਦੀ ਗੱਲ ਕਰ ਸਕਾਂ, ਆਪਣੀਆਂ ਕਹਾਣੀਆਂ ਦੀ ਗੱਲ ਕਰ ਸਕਾਂ, ਆਪਣੇ ਨਾਵਲਾਂ ਦੀ ਗੱਲ ਕਰ ਸਕਾਂ, ਆਪਣੇ ਪਰਿਵਾਰਾਂ ਦੀ ਗੱਲ ਕਰ ਸਕਾਂ, ਖੇਤਾਂ ਦੀ ਗੱਲ ਕਰ ਸਕਾਂ, ਆਪਣਿਆਂ ਦੀ ਨਾ ਵਗਦਿਆਂ ਖਾਲਾਂ ਦੀ ਗੱਲ ਕਰ ਸਕਾਂ, ਸਰਕੜਿਆਂ 'ਚੋਂ ਹਵਾ ਜਦੋਂ ਲੰਘਦੀ ਆ ਤੇ ਉਹਦਾ ਵੀ ਪਿੰਡਾ ਪੱਛਿਆ ਜਾ ਸਕਦਾ ਜਾਂਦਾ, ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਾਂ ਜਿਹੜਾ ਸ਼ਾਇਰ ਦੀ ਅੱਖ ਦੇਖਦੀ ਆ, ਆਮ ਅੱਖ ਨਹੀਂ ਵੇਖਦੀ। ਉਹਨਾਂ ਪੰਛੀਆਂ ਦੇ ਗੀਤਾਂ ਦੀ ਗੱਲ ਕਰ ਸਕਾਂ, ਇੱਕ ਇਕੱਲੇ ਰਹਿ ਗਏ ਪੰਛੀ ਦੀ ਗੱਲ ਕਰਾਂ ਜਿਹਦਾ ਇੱਕ ਸਾਥੀ ਕਿਸੇ ਸਾਡੀ ਗਲੇਲ ਨੇ ਫੁੰਡ ਘੱਤਿਆ। ਇਹ ਗੱਲਾਂ ਮੈਂ ਜਿਹੜੀਆਂ ਕਰਨ ਵਾਸਤੇ ਮੇਰਾ ਚੈਨਲ ਆ, ਜਿਹੜੀਆਂ ਮੈਂ ਕਰਦਾ। ਔਰ ਮੇਰੇ ਇਹਨਾਂ ਗੱਲਾਂ ਦੇ ਵਿੱਚ ਛੋਟੇ ਛੋਟੇ ਮੈਸੇਜ ਹੁੰਦੇ ਆ ਜਿਹੜੇ ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝੇ ਕਰਦਾ ਕਿ ਅਸੀਂ ਜਦੋਂ ਕੱਲ੍ਹ ਨੂੰ ਇਸ ਦੁਨੀਆ ਤੋਂ ਜਾਣਾ, ਜਾਣਾ ਹੀ ਜਾਣਾ। ਗੁਰਬਾਣੀ ਕਹਿੰਦੀ ਮਰਨ ਲਿਖਾਇਆ ਮੰਡਲ ਮੈਂ ਆਇਆ। ਤੇ ਇਹ ਜਿਹੜੀ ਸਾਡੀ ਕੁਝ ਦਿਨ ਦੀ ਜ਼ਿੰਦਗੀ ਆ, ਜਿਹਨੂੰ ਅਸੀਂ ਚਾਰ ਦਿਨ ਦੀ ਜ਼ਿੰਦਗੀ ਕਹਿ ਸਕਦੇ, ਸਾਡੇ ਜਾਣ ਤੋਂ ਬਾਅਦ ਘੱਟੋ ਘੱਟ ਇੰਨਾ ਤੇ ਹੋਵੇ ਵੀ ਅਸੀਂ ਵੀ ਕੁਝ ਕਰਕੇ ਗਏ। ਚਿੜੀ ਦੀ ਚੁੰਝ ਵਾਂਗੂ ਸਾਡੀ ਚੁੰਝ ਦੇ ਵਿੱਚ ਵੀ ਪਾਣੀ ਹੈਗਾ ਸੀ, ਤੇ ਕੱਲ੍ਹ ਨੂੰ ਸਾਨੂੰ ਇਹ ਨਾ ਕਵੇ ਕੋਈ ਕਿ ਅਸੀਂ ਕੋਸ਼ਿਸ਼ ਨਹੀਂ ਕੀਤੀ। ਤੇ ਮੇਰੀ ਜਿਹੜੀ ਸਾਹਿਤ ਸਭਾ ਉਹਦੇ ਬੱਚੇ ਆ, ਉਹਨਾਂ ਨੂੰ ਵੀ ਮੇਰਾ ਇਹੋ ਹੀ ਸੰਦੇਸ਼ ਹੁੰਦਾ ਕਿ ਪੜ੍ਹੋ, ਪੜ੍ਹਿਆ ਬੂਝੇ ਸੌ ਪ੍ਰਵਾਨ, ਪੜ੍ਹੋ ਤੇ ਨਾਲ ਕੜੋ। ਜਿੰਨਾ ਚਿਰ ਪੜ੍ਹ ਕੇ ਅਸੀਂ ਜਾਣਦੇ ਨਹੀਂ, ਉਹਨੂੰ ਆਪਣੇ ਤਰਕ ਦੀ ਕਸਵੱਟੀ 'ਤੇ ਨਹੀਂ ਰੱਖਦੇ। ਤੇ ਸ਼ਹੀਦ ਭਗਤ ਸਿੰਘ ਹੁਣਾਂ ਦੀਆਂ ਡਾਇ ਜੇਲ੍ਹ ਡਾਇਰੀਆਂ ਜਿਨ੍ਹਾਂ ਦੇ ਉਹਦੀ ਉਹਨਾਂ ਦੀ ਇੱਕ ਲਿਖਤ ਤੇ ਸ਼ਬਦ ਆ ਕਿ ਐਜੂਕੇਸ਼ਨ ਸਾਡਾ ਪਹਿਲਾ ਹੱਕ ਆ, ਔਰ ਜਿਹੜੀ ਐਜੂਕੇਸ਼ਨ ਸਾਨੂੰ ਸਾਡੇ ਹੱਕਾਂ ਦੀ ਗੱਲ ਕਰਨ ਤੋਂ ਰੋਕਦੀ ਆ, ਸਾਡੇ ਸਮਾਜ ਦੀ ਬਿਹਤਰੀ ਦੀ ਗੱਲ ਨਹੀਂ ਕਰਦੀ, ਉਹ ਐਜੂਕੇਸ਼ਨ ਕਦੀ ਵੀ ਐਜੂਕੇਸ਼ਨ ਨਹੀਂ ਹੁੰਦੀ। ਐਜੂਕੇਸ਼ਨ ਤੇ ਸਾਨੂੰ ਸਿਖਾਉਂਦੀ ਆ ਕਿ ਜੀਣਾ ਕਿਸ ਤਰ੍ਹਾਂ, ਥੀਣਾ ਕਿਸ ਤਰ੍ਹਾਂ, ਰਹਿਣਾ ਕਿਸ ਤਰ੍ਹਾਂ। ਜਿਹੜੀ ਚੀਜ਼ ਸਾਨੂੰ ਬੁਰੀ ਲੱਗਦੀ ਆ, ਉਹ ਜਦੋਂ ਅਸੀਂ ਦੂਜੇ ਨਾਲ ਕਰਦੇ ਹਾਂ ਤੇ ਉਹ ਬੁਰੀ ਆ। ਸਭ ਤੋਂ ਵੱਡਾ ਅਹਿਸਾਸ ਤੇ ਇਹੀ ਆ। ਅਸੀਂ ਟੁੱਟਦੇ ਹਾਂ, ਜੁੜਦੇ ਹਾਂ, ਉਦਾਸ ਹੁੰਦੇ ਹਾਂ, ਦੁਖੀ ਹੁੰਦੇ ਹਾਂ, ਪੀੜਾਂ ਹੁੰਦੀਆਂ, ਸਮਾਂ ਚੰਗਾ ਆਉਂਦਾ, ਮਾੜਾ ਆਉਂਦਾ, ਬਹੁਤ ਕੁਝ ਹੁੰਦਾ ਜਿਹੜਾ ਸਾਡੇ ਨਾਲ ਚੱਲਦਾ। ਪਰ ਇਹ ਜਿਹੜੀਆਂ ਚੀਜ਼ਾਂ ਵਾ, ਕੁਦਰਤ ਸਾਨੂੰ ਸਦਾ ਨਹੀਂ ਦਿੰਦੀ। ਉਹਦਾ ਕੁਦਰਤ ਦਾ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਕਿ ਹਰ ਚੀਜ਼ ਨੂੰ ਉਹਨੇ ਪੱਕੀ ਨਹੀਂ ਰੱਖਿਆ, ਜਿਹੜੀ ਉਹ ਤੁਹਾਡੇ ਹਿੱਸੇ ਆ ਗਈ ਆ ਤੇ ਸਦਾ ਹੀ ਹੋ ਰਹੂਗੀ। ਕਿਉਂਕਿ ਬੰਧਨ ਬਾਂਧਿਆ ਸਭ ਜਗ ਭਵੈ, ਗੁਰਬਾਣੀ ਚ ਆਉਂਦਾ ਇਹ ਸ਼ਬਦ ਆਉਂਦੇ ਨੇ ਕਿ ਹਰ ਚੀਜ਼ ਆ ਜਿਹੜੀ ਸਾਰੀ ਪ੍ਰਕਿਰਤੀ ਹੈ, ਸਾਰਾ ਬ੍ਰਹਿਮੰਡ ਨੇ, ਸਾਡੀ ਇਹ ਛੋਟੀ ਜਿਹੀ ਗਲੈਕਸੀ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਲੱਖਾਂ ਸੂਰਜ ਨੇ, ਜਿਨ੍ਹਾਂ ਚੋਂ ਇੱਕ ਅਸੀਂ ਆ, ਇਹ ਘੁੰਮਦੇ ਆ। ਔਰ ਸਾਡੀਆਂ ਪੀੜਾਂ, ਦੁੱਖ, ਦਰਦ ਇਹ ਜਦੋਂ ਘੁੰਮਦੇ ਘੁੰਮਦੇ, ਤੁਰਦੇ ਤੁਰਦੇ ਆਪਣੇ ਰਸਤੇ ਤੇ ਲੰਘਦੇ ਆ, ਤੇ ਕਦੋਂ ਇਹ ਬਹਾਰ ਦੇ ਬਾਗ 'ਚ ਜਾ ਵੜਦੇ ਆ, ਬਸੰਤ 'ਚ ਜਾ ਵੜਦੀ, ਪਤਝੜ, ਸਾਨੂੰ ਪਤਾ ਹੀ ਨਹੀਂ ਚੱਲਦਾ। ਤੇ ਗੁਰੂ ਸਾਹਿਬ ਵੀ ਕਹਿੰਦੇ ਆ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਆਏ ਮਨੁੱਖ, ਮੰਗਣਾ ਝੱਖ ਮਾਰਨਾ ਦੁੱਖ ਛੱਡ ਮੰਗੇ ਸੁੱਖ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਆਏ ਮਨੁੱਖ। ਹਰ ਚੀਜ਼ ਆ ਜਿਹੜੀ ਉਹ ਬਦਲ ਜਾਂਦੀ ਆ, ਤੇ ਉਦਾਸ ਨਾ ਹੋਇਆ ਕਰੋ ਤੇ ਕੁਦਰਤ ਦਾ ਸ਼ੁਕਰਾਨਾ ਕਰਦੇ ਰਿਹਾ ਕਰੋ, ਕਿਉਂਕਿ ਕੁਦਰਤ ਦੇ ਗੀਤ ਜੇ ਅਸੀਂ ਗਾਉਣੇ ਆ, ਜੇ ਸਾਡੀ ਅਸੀਂ ਸਹੀ ਬੰਦਗੀ ਕਰਨੀ ਆ ਸਾਨੂੰ, ਤੇ ਵਗਦੇ ਪਾਣੀ ਤੋਂ ਵਧੀਆ ਸਾਨੂੰ ਸੁਰ ਦਾ ਅਹਿਸਾਸ ਨਹੀਂ ਹੋ ਸਕਦਾ, ਤੇ ਪੰਛੀਆਂ ਤੋਂ ਵਧੀਆ ਅਸੀਂ ਗੀਤ ਨਹੀਂ ਗਾ ਸਕਦੇ, ਔਰ ਤਿਤਲੀ ਦੇ ਰੰਗਾਂ ਤੋਂ ਅਸੀਂ ਜ਼ਿੰਦਗੀ ਦੀ ਖੂਬਸੂਰਤੀ ਲੈ ਸਕਦੇ ਹਾਂ, ਔਰ ਫੁੱਲਾਂ ਤੋਂ ਸਾਡੀ ਜਿਹੜੀ ਆ ਮੁਸਕਰਾਹਟ ਆਉਂਦੀ ਆ। ਇੱਦਾਂ ਹੀ ਅਸੀਂ ਜੇ ਵੇਖਣਾ ਹੋਵੇ ਕੁਦਰਤ ਨੂੰ ਤੇ ਵੇਖ ਸਕਦੇ ਹਾਂ ਬਾਬਾ ਫਰੀਦ ਜੀ ਦੇ ਸ਼ਬਦਾਂ 'ਚ, ਕਬੀਰ ਜੀ ਦੇ ਸ਼ਬਦਾਂ 'ਚ, ਭਗਤ ਸੱਧਣਾ ਜੀ ਹੋਏ, ਇਹਨਾਂ ਦੇ ਸ਼ਬਦਾਂ 'ਚ, ਹੋਰ ਸ਼ਾਇਰ ਨੇ ਬਾਬਾ ਬੁੱਲ੍ਹਾ ਸ਼ਾਹ ਜੀ, ਸ਼ਾਹ ਜੀ ਹੁਣੀ, ਮੇਰੀ ਨੜੀਆਂ ਵੱਟਣ ਵਾਲੀ ਜੀਵੇ ਚਰਖਾ ਕੱਤਣ, ਹਾਸ਼ਮ ਸ਼ਾਹ ਜੀ ਹੋਏ। ਸ਼ਾਇਰ ਜਿਹੜੇ ਆ ਇਹ ਕੁਦਰਤ ਨੂੰ ਪਛਾਣ ਲੈਂਦੇ ਆ ਆਪਣੇ ਅੰਦਾਜ਼ ਨਾਲ, ਤੇ ਇਹਨਾਂ ਦਾ ਜਿਹੜਾ ਵੇਖਣ ਦਾ ਤਰੀਕਾ ਇਹਨਾਂ ਦੀ ਅੱਖ 'ਚ, ਇਹਨਾਂ ਦੇ ਸ਼ਬਦਾਂ 'ਚ, ਇਹਨਾਂ ਦੀ ਸ਼ਾਇਰੀ 'ਚ ਆ ਜਾਂਦਾ। ਤੇ ਇਹ ਜਿਹੜੀਆਂ ਚੀਜ਼ਾਂ ਵਾ, ਇਹਨਾਂ ਨੂੰ ਅਸੀਂ ਕਰਦੇ ਰਹਿੰਦੇ ਹਾਂ।
ਇਹਨਾਂ ਨੂੰ ਉਦਾਸ ਨਾ ਆਇਆ ਕਰੋ। ਇਹ ਜਿਹੜੇ ਸ਼ਬਦ ਆ ਮੇਰੇ, ਮੈਂ ਇਸੇ ਕਰਕੇ ਤੁਹਾਡੇ ਨਾਲ ਸਾਂਝੇ ਕਰ ਰਿਹਾ ਵੀ ਇੱਕ ਆਸ ਆ ਜਿਹੜੀ ਤਲੀ ਤੇ ਦੀਵੇ ਵਾਂਗੂ ਸਾਨੂੰ ਰੱਖ ਕੇ ਚੱਲਣਾ ਚਾਹੀਦਾ ਹਮੇਸ਼ਾ ਹੀ। ਮੇਰੀ ਗੱਲਬਾਤ ਦੋਸਤੋ ਲੰਮੀ ਨਾ ਹੋ ਜੇ, ਇਸੇ ਤਰ੍ਹਾਂ ਹੀ ਤੁਹਾਡੇ ਨਾਲ ਅੱਗੇ ਸਾਂਝ ਪਾਉਂਦਾ ਰਹੂੰਗਾ। ਔਰ ਮੇਰੇ ਜਿਹੜੀਆਂ ਗੱਲਾਂ ਚੰਗੀਆਂ ਲੱਗਣ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਨਵੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਜਿੱਥੇ ਵੀ ਜਿੱਥੇ ਮੈਨੂੰ ਵੇਖ ਰਹੇ ਜੇ ਦੇਸ਼ ਵਿਦੇਸ਼ ਦੇ ਵਿੱਚ, ਜਿੱਥੋਂ ਤੱਕ ਵੀ ਮੇਰਾ ਸੰਦੇਸ਼ ਪਹੁੰਚਦਾ, ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ।